ਕੇਂਦਰੀ ਰੇਲਵੇ ਤੇ ਫੂਡ ਪ੍ਰੋਸੈਸਿੰਗ ਸਨਅਤ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕੌਮੀ ਐਮਰਜੈਂਸੀ ਵੇਲੇ ਜਦੋਂ ਭਾਰਤ ਪਾਕਿਸਤਾਨ ਦੀ ਸਰਪ੍ਰਸਤੀ ਵਾਲੇ ਅੱਤਵਾਦ ਨਾਲ ਲੜ ਰਿਹਾ ਤੇ ਅਜਿਹੇ ਮੌਕੇ ਪੰਜਾਬ ਤੇ ਹਰਿਆਣਾ ਵਿਚਕਾਰ ਪਾਣੀ ਵਿਵਾਦ ਦਾ ਮੁੱਦਾ ਉਠਾਉਣ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਖਤ ਸ਼ਬਦਾਂ 'ਚ ਆਲੋਚਨਾ ਕੀਤੀ ਹੈ। ਬਿੱਟੂ ਨੇ ਕਿਹਾ ਕਿ ਪੂਰਾ ਭਾਰਤ ਸੋਗ ਵਿੱਚ ਹੈ ਤੇ ਵੇਲਾ ਦੇਸ਼ ਦੀ ਤਰਜੀਹ ਇਕਜੁੱਟਤਾ ਦਿਖਾਉਣਾ ਹੈ ਤੇ ਪਾਕਿਸਤਾਨ ਵਿਰੁੱਧ ਠੋਸ ਕਾਰਵਾਈ ਕਰਨਾ ਹੈ। ਬਦਕਿਸਮਤੀ ਨਾਲ ਭਗਵੰਤ ਮਾਨ ਨੇ ਵੇਲਾ ਸੂਬਿਆਂ ਨੂੰ ਵੰਡਣ ਅਤੇ ਕੌਮੀ ਹਿੱਤਾਂ ਨਾਲ ਘਟੀਆ ਸਿਆਸਤ ਖੇਡਣ ਲਈ ਚੁਣਿਆ ਹੈ। ਬਿੱਟੂ ਨੇ ਕਿਹਾ ਕਿ ਮਾਨ ਦੇਸ਼ ਦੀਆਂ ਭਾਵਨਾਵਾਂ ਨੂੰ ਸਮਝੇ ਬਿਨਾਂ ਫੁੱਟ ਪਾਊ ਸਿਆਸਤ ਕਰ ਰਹੇ ਨੇ, ਇਹ ਇੱਕ ਬੁਜ਼ਦਿਲਾਨਾ ਕਾਰਵਾਈ ਹੈ।
ਹਿੰਦੁਸਤਾਨ ਤੇ ਪਾਕਿਸਤਾਨ 'ਚ ਪਾਕਿਸਤਾਨ ਨੇ ਇੰਨੀ ਕਾਇਰਾਨਾ ਹਰਕਤ ਆ ਜਿਹੜੀ ਉਹ ਸਾਡੇ ਦੇਸ਼ 'ਚ ਸਾਡੇ ਨਾਗਰਿਕ, ਕੋਈ ਐਸਾ ਮੈਂ ਸਮਝਦਾ ਸੂਬਾ ਨਹੀਂਗਾ ਜਿੱਥੇ ਨਾਗਰਿਕ ਸਾਡਾ ਨਹੀਂ ਮਰਿਆ ਕਸ਼ਮੀਰ 'ਚ। ਤੇ ਇਸ ਵੇਲੇ ਪੰਜਾਬ ਆ ਜਿਹੜਾ ਉਹ ਬਿਲਕੁਲ ਬਾਰਡਰ ਤੇ ਆ ਪਾਕਿਸਤਾਨ ਤੇ, ਸਭ ਤੋਂ ਪਹਿਲਾ ਸੂਬਾ ਹੈ। ਤੇ ਅੱਜ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ, ਫੌਜਾਂ ਦੇ ਜਰਨੈਲ, ਹਰ ਇੱਕ ਇੱਕ ਹਿੰਦੁਸਤਾਨ ਦਾ ਨਾਗਰਿਕ ਇਹ ਚਾਹੁੰਦਾ ਵੀ ਕਿਸ ਤਰੀਕੇ ਨਾਲ ਹਿਸਾਬ ਜਿਹੜਾ ਹੈ ਪਾਕਿਸਤਾਨ ਨਾਲ ਕੀਤਾ ਜਾਵੇ। ਸਾਰੇ ਤਾਂ ਉੱਧਰ ਲੱਗੇ ਆ, ਪਰ ਤੋਂ ਉਮੀਦ ਵੀ ਨਹੀਂ ਕੀਤੀ ਜਾਂਦੀ। ਪਰ ਤੁਸੀਂ ਥੋੜਾ ਜਿਹਾ ਤਾਂ ਸੋਚੋ ਨਾ, ਪਾਕਿਸਤਾਨ ਦੇ ਨਾਲ ਸਭ ਤੋਂ ਨੇੜੇ ਪੰਜਾਬ ਆ। ਪੰਜਾਬੀਆਂ ਨੂੰ ਇਸ ਵੇਲੇ ਕਿਸ ਤਰੀਕੇ ਨਾਲ ਹਰ ਮੋਟੀਵੇਟ ਕਰਨਾ, ਕਿਵੇਂ ਤਕੜੇ ਕਰਨਾ, ਗੱਲ ਤਾਂ ਉਹ ਆ। ਤੁਸੀਂ ਅੱਜ ਜਾਣਬੁੱਝ ਕੇ ਸੀਐਮ ਸਾਹਿਬ, ਉਮੀਦ ਵੀ ਤੁਹਾਤੋਂ ਭੰਡ ਸਾਹਿਬ ਤੋਂ ਨਹੀਂ ਕੀਤੀ ਜਾਂਦੀ, ਪਰ ਤੁਸੀਂ ਅੱਜ ਦੇ ਦੋ ਚਾਰ ਦਿਨ ਦਸ ਚੁੱਪ ਤਾਂ ਰਹੋ। ਇਹ ਮੀਟਿੰਗਾਂ ਜਿਹੜੀਆਂ ਅੰਦਰ ਹੁੰਦੀਆਂ ਏ, ਚੱਲਦੀਆਂ ਰਹਿੰਦੀਆਂ ਏ। ਪੰਜਾਬ ਦਾ ਪਾਣੀ ਦਾ ਇੱਕ ਵੀ ਤੁਪਕਾ ਨਹੀਂ ਜਾ ਸਕਦਾ ਕਿਤੇ।